ਲੱਖ ਅਠੱਤੀ ਹਜ਼ਾਰ ਇੱਕੀ ਮਾਡਲ।
ਦੇ ਦਾਂਗੇ ਪੂਰੇ ਸੱਤ ਦਾ, ਅਠੱਤੀ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਲੈ ਬਈ, ਅਠੱਤੀ ਹਜ਼ਾਰ ਰੁਪਇਆ ਡਿਸਕਾਊਂਟ ਆ ਗਿਆ ਟਰੈਕਟਰ ਚੋਂ। ਤੇ ਟਾਇਰ ਬਾਈ ਕਾਲੇ ਦੇ?
ਟਾਇਰ ਨਾਲ ਦੇ ਆ ਜੀ ਪਚਾਨਵੇਂ ਪੈਸੇ, ਇਹ ਵੀ ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਜੀ।
ਵੀਹ ਪਲੱਸ ਠੀਕ ਹੈ ਜੀ, ਵੀ ਛੇ ਲੱਖ ਤੇਈ ਹਜ਼ਾਰ।
ਇੱਕੀ। ਪੂਰੇ ਛੇ ਦਾ ਦੇ ਦਾਂਗੇ।
ਪੂਰਾ ਛੇ ਰਹਿ ਗਿਆ। ਮੈਂ ਤੈਨੂੰ ਪਹਿਲੇ ਹੀ ਕਹਿਣ ਲੱਗਿਆ ਸੀ ਮੈਂ ਛੇ ਦੇ ਕਰਾ ਕੇ ਜਾਊਂਗਾ ਤਾਂ।
ਹਾਂ ਹਾਂ,
ਲੈ ਮਿੱਤਰ, ਪਹੁੰਚੇ ਆਪਾਂ ਫਿਰ ਅੱਜ ਕਾਲੇ ਬਾਈ ਕੋਲੇ, ਕੋਟਲੀ ਵਾਲੇ ਕੋਲੇ, ਅੱਠ ਸੌ ਪਚਵੰਜਾ ਤੇ ਕਿੰਗ ਕੋਲੇ। ਸਤਿ ਸ਼੍ਰੀ ਅਕਾਲ ਬਾਈ ਕਾਲੇ।
ਸਤਿ ਸ੍ਰੀ ਅਕਾਲ ਬਾਈ।
ਠੀਕ ਆ ਬਾਈ ਕਾਲੇ?
ਠੀਕ ਆ ਬਾਈ।
ਠੀਕ ਆ। ਕਿੰਨੇ ਟਰੈਕਟਰ ਨੇ ਬਾਈ ਹੁਣ?
ਅੱਜ ਸੀ ਸੱਤ ਨੇ ਦੋ ਵੇਚ ਤੇ।
ਦੋ ਵੇਚ ਤੇ। ਠੀਕ ਆ, ਕੰਮ ਰੁੜ ਪਿਆ?
ਹਾਂ ਹਾਂ, ਚੱਲੀ ਜਾਂਦਾ ਆਪਣਾ।
ਠੀਕ ਆ ਬਾਈ ਜੀ। ਚਲੋ ਬਾਈ ਜੀ, ਪਹਿਲਾਂ ਆਪਾਂ ਸਵਰਾਜ ਸੱਤ ਸੌ ਚੁਤਾਲੀ ਤੋਂ ਸਟਾਰਟ ਕਰ ਦਾਂਗੇ ਵੀਡੀਓ। ਤੇ ਬਾਈ ਜੀ ਅੱਠ ਸੌ ਪਚਵੰਜਾ ਦਾ ਕਿੰਗ ਆ, ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਵੇ ਤਾਂ ਸੰਪਰਕ ਕਰ ਲਿਓ, ਵੇਚਣ ਲਈ ਵੀ ਸੰਪਰਕ ਕਰ ਲਿਓ ਨਾ ਬਾਈ ਜੀ।
ਹਾਂਜੀ।
ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਕਿਰਲੋਸਕਰ ਇੰਜਣ ਆ, ਬਠਿੰਡਾ ਨੰਬਰ।
ਠੀਕ ਆ ਜੀ। ਲੈ ਬਾਈ, ਕਿਰਲੋਸਕਰ ਦੇ ਇੰਜਨ ਵਾਲਾ ਟਰੈਕਟਰ ਦੀ ਕੰਡੀਸ਼ਨ ਵੀ ਦਿਖਾਵਾਂਗੇ ਤੁਹਾਨੂੰ। ਪੂਰਾ ਕੋਕਾ ਵੀ ਸਿਖਾ ਨਾ ਬਾਈ ਕਾਲੇ।
ਸੋਹਣਾ ਟਰੈਕਟਰ ਆ ਪੂਰਾ।
ਠੀਕ ਆ ਜੀ, ਬਠਿੰਡੇ ਦਾ ਨੰਬਰ ਆ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
ਦੋ ਹਜ਼ਾਰ ਚੌਦਾਂ,
ਠੀਕ ਆ ਜੀ। ਲੈ ਵੀ ਦੋ ਹਜ਼ਾਰ ਚੌਦਾਂ।
ਪਿਛਲੇ ਟਾਇਰ ਨਵੇਂ ਆ ਜਮਾ, ਪੂਰਾ ਨਾ।
ਠੀਕ ਆ ਜੀ, ਵਿਸ਼ਵਾਸ ਨਹੀਂ ਹੁੰਦਾ ਨਾ ਕਾਲੇ।
ਹਾਂ, ਪੂਰਾ ਸੋਹਣਾ, ਹਾਂ, ਪੂਰਾ ਚੰਗਾ ਟਰੈਕਟਰ ਆ।
ਪੂਰਾ ਫੁੱਲ ਸੋਹਣਾ ਟਰੈਕਟਰ ਆ ਬਾਈ, ਜਮਾ ਨਵਾਂ ਟਰੈਕਟਰ ਆ। ਠੀਕ ਆ ਬਾਈ ਜੀ।
ਹੂੰ
ਤੇ ਟਾਇਰ ਤਾਂ ਤੁਹਾਨੂੰ ਦਿਖਾ ਦਿੰਦੇ ਬਾਈ ਜੀ, ਮੈਨੂੰ ਲੱਗਦਾ ਕਾਲੇ ਪਵਾਈ ਨੇ ਨਾ।
ਹਾਂ,
ਠੀਕ ਆ। ਲੈ ਬਈ, ਚੌਦਾਂ ਦੇ ਟਾਇਰ ਨੇ, ਡਬਲ ਡਿਸਟ੍ਰੀਬਿਊਟਰ ਬਾਈ ਜੀ।
ਡਬਲ ਡਿਸਟ੍ਰੀਬਿਊਟਰ, ਹਾਂ, ਟੌਪ ਮਾਡਲ।
ਠੀਕ ਆ, ਲੈ ਠੀਕ ਆ ਜੀ। ਲਓ ਵੀ ਦੇਖ ਸਕਦੇ ਹੋਗੇ। ਤੇ ਡਿਮਾਂਡ ਕਾਲੇ?
ਡਿਮਾਂਡ ਆ ਬਾਈ ਜੀ ਇਹਦੀ ਚਾਰ ਲੱਖ ਨੱਬੇ ਹਜ਼ਾਰ, ਦੇ ਦਾਂਗੇ ਆਪਾਂ ਚਾਰ ਸੱਤਰ ਦਾ, ਵੀਹ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਨਾ ਨਾ ਨਾ, ਹਜੇ ਥੱਲੇ ਆ ਕਾਲੇ।
ਕੋਈ ਗੱਲ ਨਹੀਂ, ਆਉਣ ਦੇ ਮੌਕੇ ਤੇ ਹੋਰ ਕਰ ਲਾਂਗੇ।
ਠੀਕ ਹੈ, ਲੈ ਵੀ ਆ ਜਾਓ, ਕੋਈ ਨਾ, ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ
ਆਪਣਾ ਨਾਮ ਲਵੋਗੇ ਨਾ ਕਾਲਾ ਬਾਈ ਤੁਹਾਨੂੰ ਖਾਲੀ ਨਹੀਂ ਮੋੜਦਾ ਹੈਗਾ, ਪੂਰਾ ਫੁੱਲ ਮਾਨ ਤਾਨ ਕਰਕੇ ਦਊ।
ਭਾਈਆਂ ਵਾਲਾ ਪਿਆਰ ਆ ਤੇਰੇ ਨਾਲ।
ਠੀਕ ਆ ਬਾਈ, ਆਪਣਾ ਭਾਈ ਹੈ ਇੱਕ ਤਰ੍ਹਾਂ ਦਾ ਲੱਗ ਚੱਲੀਏ। ਤੇ ਅੱਗੇ ਹੈਗਾ ਬਾਈ ਜੀ ਅਰਜਨ ਪੰਜ ਸੌ ਪਚਵੰਜਾ, ਇਹ ਵੀ ਬਠਿੰਡੇ ਦਾ ਨੰਬਰ ਹੈਗਾ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ ਬਾਈ ਜੀ। ਚੌਕੜਾ ਟਾਇਰਾਂ ਦਾ ਜਮਾ ਨਵਾਂ ਗਾਣਾ ਕਾਲੇ।
ਹਾਂਜੀ, ਉੱਚੀ ਗੱਡੀ ਵਾਲੇ।
ਇਹ ਹੈਗੇ ਉੱਚੀ ਗੁੱਡੀ ਵਾਲੇ ਆ ਨਾ ਟਾਇਰ। ਠੀਕ ਆ, ਲੈ ਬਾਈ ਜੀ, ਜਿਹੜੇ ਵਧੀਆ ਅੱਜ ਕੱਲ।
ਹੂੰ ਪੰਜ ਸੌ ਪਚਵੰਜਾ
ਠੀਕ ਆ ਬਾਈ ਜੀ। ਤੇ ਮਾਡਲ ਹੈਗਾ ਕਾਲੇ?
ਦੋ ਹਜ਼ਾਰ ਅਠਾਰਾਂ ਜੀ।
ਠੀਕ ਆ ਜੀ, ਨਾਲ ਦੇ ਤਾਂ ਨਹੀਂ ਹੈਗੇ ਟਾਇਰ?
ਨਹੀਂ, ਟਾਇਰ ਮੱਲਾ ਦੁਬਾਰ ਦੇ ਆ।
ਠੀਕ ਹੈ, ਲੈ ਵੀ ਦੁਬਾਰੇ ਦੇ ਟਾਇਰ ਨੇਗੇ, ਸਾਈਡ ਗੇਅਰ ਚ ਆ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਵੀ, ਡੀਲੈਕਸ ਮਾਡਲ ਚ ਆ ਕਿਹੜਾ ਕਾਲੇ ਬਾਈ?
ਹਾਂਜੀ ਹਾਂਜੀ, ਡੀਲਕਸ।
ਠੀਕ ਆ ਬਾਈ ਜੀ। ਤੇ ਡਿਮਾਂਡ ਬਾਈ ਕਾਲੇ?
ਚਾਰ ਲੱਖ ਪਚਾਨਵੇਂ ਹਜ਼ਾਰ,
ਠੀਕ ਆ ਜੀ, ਦੱਸੋ ਬਾਈ ਜੀ ਮਾੜਾ ਜਿਹਾ।
ਚਾਰ ਸੱਤਰ ਦਾ ਦੇ ਦੇ, ਪੱਚੀ ਹਜ਼ਾਰ ਡਿਸਕਾਊਂਟ ਕਰ ਦਾਂਗੇ,
ਠੀਕ ਆ ਜੀ, ਲੈ ਵੀ ਚਾਰ ਲੱਖ ਸੱਤਰ ਹਜ਼ਾਰ ਦਾ ਪੁਰਾਣਾ ਟਰੈਕਟਰ ਹੋਰ ਵੀ ਹੋ ਜਾਊਗਾ।
ਮੌਕੇ ਤੇ ਹੋਰ ਕਰ ਦਾਂਗੇ। ਹਾਂ, ਕੋਈ ਗੱਲ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਵੀ ਕਰਵਾ ਦਾਂਗੇ।
ਤੀਹ ਦੀ ਲਾ ਲਾ ਹੁਣ ਤਾਂ ਬਸ ਫਿਰ। ਠੀਕ ਹੈ, ਤੀਹ ਦਾ ਬਾਈ ਲਾਸਟ ਜੈਸ। ਠੀਕ ਹੈ, ਜੈਸ ਨੂੰ ਹੀ ਆ ਬਾਈ ਹੁਣ ਤੀਹ ਹਜ਼ਾਰ ਰੁਪਏ ਦਾ।
ਹੂੰ ਹਾਂ,
ਠੀਕ ਹੈ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ ਪਚਵੰਜਾ ਸੌ, ਇਹ ਵੀ ਬਠਿੰਡਾ ਨੰਬਰ ਹੈਗਾ।
ਬਠਿੰਡਾ ਨੰਬਰ ਆ ਇਹ ਵੀ।
ਠੀਕ ਆ, ਅੱਜ ਪੰਜਾਬ ਨੰਬਰ ਥੋੜੇ ਜ਼ਿਆਦਾ ਨੇ ਨਾ ਕਾਲੇ।
ਹਾਂ, ਪੰਜਾਬ ਹੀ ਹੈ ਵੱਧ।
ਠੀਕ ਹੈ ਜੀ। ਲਓ ਵੀ ਫਰੰਟ ਦੇਖ ਸਕਦੇ ਹੋ ਤੁਸੀਂ, ਰੇਡੀਅਲ ਨੇਗੇ, ਜਹਾਜੀ ਟਾਇਰ, ਇਹ ਵੱਡੇ ਟਾਇਰ ਨੇ ਨਾ ਉਹਨਾਂ ਨਾਲੋਂ।
ਜਹਾਜੀ ਟਾਇਰ ਆ ਚੌੜੇ ਵਾਲੇ। ਹੂੰ ਮਗਰਲੇ ਐਮ ਆਰ ਐਫ ਦੇ ਪਚਾਨਵੇਂ ਪੈਸੇ।
ਠੀਕ ਆ ਬਾਈ ਜੀ। ਠੀਕ ਆ ਜੀ। ਲੈ ਵੀ ਇਹ ਵੀ ਸੋਲਾਂ ਦੇ ਟਾਇਰ ਨੇਗੇ, ਕੰਡੀਸ਼ਨ ਤੁਹਾਨੂੰ ਦਿਖਾ ਦਨੇ ਵੀ ਚਾਰੇ ਪਾਸਿਓਂ। ਤੇ ਨਗ ਸਾਰੇ ਪੂਰੇ ਨੇ ਨਾ ਕਾਲੇ ਬਾਈ?
ਹਾਂਜੀ ਹਾਂ,
ਠੀਕ ਆ ਜੀ। ਤੇ ਸਾਈਡ ਅਲੱਗ ਦੇ ਕਲੱਚ ਵਾਲਾ ਆ ਗਿਆ ਨਾ ਬਾਈ ਜੀ ਇਹ ਤਿੰਨ ਸਪੀਡ ਚ।
ਹਾਂਜੀ ਹਾਂ, ਤਿੰਨ ਸਪੀਡ ਆਇਲ ਬ੍ਰੇਕ।
ਤੇ ਡਿਮਾਂਡ ਬਾਈ ਜੀ ਇਹਦੀ?
ਇਹਦੀ ਬਾਈ ਜੀ ਚਾਰ ਲੱਖ ਪੈਂਹਠ ਹਜ਼ਾਰ।
ਤੇ ਮਾਡਲ ਹੈਗਾ ਦਸ।
ਹਾਂਜੀ,
ਠੀਕ ਹੈ ਜੀ।
ਕੋਕੇ ਪੀਸ ਲਈ ਬੈਠਾ ਨਾ ਕਾਲੇ ਅੱਜ ਦਾ।
ਸੋਹਣੇ ਆ ਟਰੈਕਟਰ, ਚੰਗੇ ਆ।
ਠੀਕ ਆ, ਲੈ ਵੀ ਅੱਜ ਦਾ ਸਾਰੇ ਸੋਹਣੇ ਟਰੈਕਟਰ ਨੇ। ਬਾਕੀ ਦੇਖ ਸਕਦੇ, ਇਹ ਦਸ ਮਾਡਲ ਦਿਖਾਏ ਹੁਣ ਤੁਹਾਨੂੰ, ਪਹਿਲਾਂ ਦਿਖਾਏ ਸੀ ਚੌਦਾਂ ਮਾਡਲ।
ਹਾਂ।
ਤੇ ਅੱਗੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਤਿੰਨ ਸਪੀਡ ਦੇਗੀ ਚੁੱਲ੍ਹੇ ਵਾਲਾ।
ਹਾਂਜੀ।
ਤੇ ਪੰਜ ਸਟਾਰ ਚ ਆ ਗਿਆ, ਸਾਈਡ ਗੇਅਰ ਚ ਆ ਗਿਆ ਤੇ ਕੰਡੀਸ਼ਨ ਚੈੱਕ ਕਰ ਸਕਦੇ ਬਈ, ਪੂਰਾ ਟੌਪ ਮਾਡਲ। ਤੇ ਘੰਟੇ ਚੱਲੇ ਵੀ ਕਾਲੇ?
ਹਜ਼ਾਰ ਘੰਟਾ ਚੱਲਿਆ ਜੀ।
ਠੀਕ ਆ ਬਾਈ ਜੀ, ਹਜ਼ਾਰ ਕ ਛੇੜਛਾੜ ਤਾਂ ਨਹੀਂ?
ਨਹੀਂ ਨਹੀਂ।
ਠੀਕ ਆ ਬਾਈ ਜੀ। ਇਹ ਬਾਈ ਦਾ ਬਾਈ ਆਪਾਂ ਨੂੰ ਇੰਨਾ ਕੁ ਵਿਸ਼ਵਾਸ ਹੈਗਾ ਗਾ ਵੀ ਵਧੀਆ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ ਬਾਈ ਕੋਲੇ। ਠੀਕ ਆ ਬਾਈ ਜੀ, ਜੇ ਕੋਈ ਗੱਲਬਾਤ ਹੈ।
ਤਿੰਨ Speed full top model.
ਠੀਕ ਆ ਬਾਈ ਜੀ। ਤੇ ਡਿਮਾਂਡ ਬਾਈ?
ਡਿਮਾਂਡ ਇਹਦੀ ਬਾਈ ਜੀ ਸੱਤ ਅਠੱਤੀ।
ਸੱਤ ਲੱਖ ਅਠੱਤੀ ਹਜ਼ਾਰ। ਇੱਕੀ ਮਾਡਲ।
ਦੇ ਦਾਂਗੇ ਪੂਰੇ ਸੱਤ ਦਾ, ਅਠੱਤੀ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਲੈ ਵੀ ਅਠੱਤੀ ਹਜ਼ਾਰ ਰੁਪਇਆ ਡਿਸਕਾਊਂਟ ਆ ਗਿਆ ਟਰੈਕਟਰ ਚੋਂ। ਮਾਨਤਾਨ ਮਾੜਾ ਮੋਟੀ ਹੋਊਗਾ, ਹੁਣ ਤਾਂ ਚਾਹ ਪਾਣੀ ਜੋਗੇ ਹੀ ਹੋਊਗਾ।
ਬਸ ਜੱਸ ਨੋ ਵਾਲਾ ਕੰਮ ਹੀ ਹੈ।
ਜੈਸ ਨੋ ਵਾਲਾ ਕੰਮ ਹੀ ਹੈਗਾ ਬਾਈ ਦਾ ਹੁਣ ਤਾਂ।
ਹੂੰ।
ਠੀਕ ਆ ਬਾਈ, ਵੀ ਆਪਾਂ ਆਖਿਆ ਸੀਗਾ ਵੀ ਬਾਈ ਨੂੰ ਵੀ ਆਹ ਟਰੈਕਟਰ ਦੀ ਨਾ ਛੂਟ ਵਧੀਆ ਲਵਾਂਗੇ।
ਹਾਂ।
ਤੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ।
ਦੋ ਹਜ਼ਾਰ ਵੀਹ ਮਾਡਲ ਜੀ।
ਦੋ ਹਜ਼ਾਰ ਵੀਹ ਮਾਡਲ, ਪੀਵੀ ਇਕੱਤੀ ਮਾਨਸਾ ਦਾ ਨੰਬਰ।
ਮਾਨਸਾ ਦਾ ਨੰਬਰ, ਨਗਦ ਕੈਸ਼।
ਠੀਕ ਹੈ ਜੀ, ਲਓ ਵੀ ਨਗਦ ਕੈਸ਼ ਦਾ। ਤੇ ਇਹ ਹੈਗਾ ਬਾਈ ਜੀ ਦੇਗੀ ਚੁੱਲ੍ਹੇ ਵਾਲਾ।
ਸਾਢੇ ਕੁ ਨੌ ਸੌ ਘੰਟਾ ਚੱਲਿਆ ਜੀ।
ਠੀਕ ਹੈ, ਲੈ ਵੀ ਸਾਢੇ ਨੌ ਸੌ ਘੰਟਾ ਚੱਲਿਆ, ਇਹ ਵੀ ਟੌਪ ਮਾਡਲ ਆ ਗਿਆ। ਠੀਕ ਹੈ ਬਾਈ ਜੀ।
ਫੁੱਲ ਸੋਹਣਾ ਟਰੈਕਟਰ ਹੈ।
ਠੀਕ ਆ ਵੀ, ਫੁੱਲ ਸੋਹਣਾ ਟਰੈਕਟਰ ਹੈਗਾ। ਲਫਾਫੇ ਲਫੂਫੇ ਤੁਸੀਂ ਦੇਖ ਸਕਦੇ ਬਾਈ ਜੀ, ਹਜੇ ਤੱਕ ਨਾਲ ਦੇ ਪਏ ਨੇਗੇ। ਠੀਕ ਹੈ ਬਾਈ। ਕਾਲੇ ਇਹ ਗੱਲ ਹੈ ਨਾ, ਇਹ ਟਰੈਕਟਰ ਤੇ ਜਦੀ ਉਹ ਟਰੈਕਟਰ ਤੇ ਹਾਰ ਪਾ ਕੇ ਲੈ ਜਾਏ, ਕੋਈ ਜੱਜ ਨਹੀਂ ਕਰਦਾ ਨਾ।
ਹੈਂ। ਨਹੀਂ, ਚੰਗੇ ਟਰੈਕਟਰ ਹੈ।
ਠੀਕ ਹੈ ਬਾਈ ਜੀ।
ਡਿਮਾਂਡ ਵੀ ਵੱਧ ਹੈ ਵੀਹ ਮਾਡਲ ਦੀ, ਬਹੁਤ ਵਿਕਰੀ।
ਠੀਕ ਹੈ, ਡਿਮਾਂਡ ਵੀ ਬਾਈ ਜੀ ਇਹਨਾਂ ਦੀ ਵੱਧ ਆ ਗਈ। ਇੱਕ ਵੀਹ ਮਾਡਲ ਹੋਇਆ, ਇੱਕੀ, ਬਾਈ, ਤੇਈ, ਠੀਕ ਹੈ, ਇਹਨਾਂ ਨੂੰ ਤਾਂ ਅਗਲਾ ਭੱਜ ਕੇ ਲੈਂਦਾ ਨਾ ਬਾਈ।
ਭੱਜ ਕੇ ਲੈਂਦਾ ਹੈ।
ਠੀਕ ਆ ਬਾਈ ਜੀ, ਵੀਹ ਮਾਡਲ ਆ ਤੇ ਡਿਮਾਂਡ ਬਾਈ ਕਾਲੇ?
ਮਾਨਸਾ ਨੰਬਰ ਆ ਛੇ ਲੱਖ ਸਤੱਤਰ ਹਜ਼ਾਰ।
ਮਾ ਨੌ ਸੌ ਘੰਟਾ ਚੱਲਿਆ ਹੋਇਆ।
ਹਾਂ।
ਠੀਕ ਹੈ, ਲੈ ਬਈ ਛੇ ਲੱਖ ਸਤੱਤਰ ਹਜ਼ਾਰ ਰੁਪਏ ਡਿਮਾਂਡ ਆ ਗਈ। ਇੰਜਨ ਗੇਅਰ ਦੀ ਕੋਈ ਬਈ?
ਫੁੱਲ ਗਾਰੰਟੀ ਹੈ ਜੀ, ਕੋਈ ਵਾਹ ਕੇ ਲੈ ਜੇ ਭਾਵੇਂ।
ਠੀਕ ਆ।
ਲੋਨ ਕਰਾਉਣਾ, ਲੋਨ ਵੀ ਕਰਵਾ ਦਾਂਗੇ।
ਠੀਕ ਆ, ਏਜੰਸੀ ਜੋ ਟਰਾਈ ਮਾਰੇ ਚਾਹੀਦੀ ਤੇ ਮਾਰ ਲਓ।
ਹਾਂ।
ਅੱਗੇ ਹੈਗਾ ਬਈ Swaraj ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ ਬਿਨਾਂ ਦੇਗੀ ਚੁੱਲ੍ਹੇ ਵਾਲਾ, ਪਾਵਰ ਸਟੀਅਰਿੰਗ ਚ ਆ ਬਾਈ ਜੀ।
ਹਮ।
ਤੇ ਟਾਇਰ ਬਾਈ ਕਾਲੇ ਦੇ?
ਟਾਇਰ ਨਾਲ ਦੇ ਆ ਜੀ ਪਚਾਨਵੇਂ ਪੈਸੇ, ਇਹ ਵੀ ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਜੀ।
ਵੀਹ ਪਲੱਸ ਇੱਕ।
ਇੱਕੀ ਵੀਹ ਮਾਡਲ ਆ, ਕਾਪੀ ਇੱਕੀ ਦੀ ਹੈ। ਪੀਬੀ ਤੇਰਾਂ ਸੰਗਰੂਰ ਨੰਬਰ ਆ ਜੀ।
ਠੀਕ ਹੈ, ਲੈ ਬਈ। ਠੀਕ ਆ, ਇਹਦਾ ਤਾਂ ਕਹਿ ਨਹੀਂ ਸਕਦੇ, ਬੰਪਰ ਵੀ ਨਹੀਂ ਪੇਂਟ ਕਰਵਾਇਆ ਨਾ ਕਾਲੇ।
ਹਾਂਜੀ।
ਠੀਕ ਹੈ, ਲੈ ਬਈ ਇਹਦਾ ਬ- ਠੀਕ ਹੈ, ਲੈ ਬਈ ਜਮਾਂ ਨਵਾਂ ਟਰੈਕਟਰ ਹੈਗਾ, ਕੋਰਾ ਕਰੀ ਆਪਾਂ।
ਕੁਛ ਵੀ ਨਹੀਂ, ਇਹਦਾ ਜਮਾ ਨਵਾਂ ਟਰੈਕਟਰ ਹੈ ਜੀ।
ਲਫਾਫੇ ਲਫੂਫੇ ਤੁਸੀਂ ਦੇਖ ਸਕਦੇ ਹੋ ਕਿ ਬਾਈ ਜੀ ਨਾਲ ਦੇ ਪੈਣਗੇ ਆ, ਸੀਟ ਦੇ ਥੱਲੇ ਵੀ ਦੇਖ ਸਕਦੇ ਹੋ ਨਾ ਬਾਈ ਜੀ। ਡਬਲ ਡਿਸਟ੍ਰੀਬਿਊਟਰ ਆ ਗਿਆ। ਤੇ ਕਾਲੇ ਡਿਮਾਂਡ ਬਾਈ ਇਹਦੀ?
ਡਿਮਾਂਡ ਇਹਦੀ ਛੇ ਲੱਖ ਤੇਈ ਹਜ਼ਾਰ ਜੀ।
ਠੀਕ ਹੈ ਜੀ, ਲੈ ਵੀ ਛੇ ਲੱਖ ਤੇਈ ਹਜ਼ਾਰ।
ਪੂਰੇ ਛੇ ਦਾ ਦੇ ਦਾਂਗੇ।
ਪੂਰਾ ਛੇ ਰਹਿ ਗਿਆ। ਮੈਂ ਤੈਨੂੰ ਪਹਿਲੇ ਹੀ ਕਹਿਣ ਲੱਗਿਆ ਸੀ ਵੀ ਮੈਂ ਛੇ ਦੇ ਕਰਾ ਕੇ ਜਾਊਂਗਾ ਤਾਂ।
ਹਾਂ ਹਾਂ ਹਾਂ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ ਪੰਜ ਸਟਾਰ ਵਾਲਾ, ਦੇਗੀ ਚੁੱਲ੍ਹੇ ਵਾਲਾ। ਤੇ ਇਹ ਮਾਡਲ ਵੀ ਕਾਲੇ?
ਇਹ ਮਾਡਲ ਉੱਨੀ ਹੈ ਜੀ, ਕਾਪੀ ਵੀਹ ਦੀ।
ਇਹ ਉੱਨੀ ਪਲੱਸ ਵੀਹ, ਉਹ ਹੈਗਾ ਵੀਹ ਪਲੱਸ ਇੱਕੀ ਹੈ ਨਾ ਕਾਲੇ?
ਹਾਂ, ਇਹ ਐਚ ਆਰ ਨੰਬਰ ਹੈ।
ਠੀਕ ਹੈ ਜੀ, ਇਹ ਹਰਿਆਣਾ ਨੰਬਰ ਚ ਆ ਬਾਈ ਜੀ।
ਹਮ, ਇਹ ਦੂਜੇ ਬਾਈ ਦੀ ਹੈ।
ਕੰਡੀਸ਼ਨ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਪੰਜ ਸਟਾਰ ਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ ਤੇ ਚੌਦਾਂ ਦੇ ਟਾਇਰਾਂ ਚ ਹੈਗਾ। ਤੇ ਟਾਇਰ ਬਾਈ?
ਹਾਂ, ਦੁਬਾਰ ਦੁਬਾਰ ਦੇ ਆ ਜੀ।
ਦੀਵਾਰ ਦੇ ਟਾਇਰ ਹੈਗੇ, ਇਹ ਵੀ ਉੱਚੀ ਗੁੱਡੀ ਵਾਲੇ ਆ ਗਏ ਨਾ ਟਾਇਰ ਬਾਈ?
ਉੱਚੀ ਗੁੱਡੀ ਵਾਲੇ ਨਵੇਂ ਪਏ।
ਠੀਕ ਹੈ, ਲੈ ਬਾਈ ਜੀ ਨਵੇਂ ਟਾਇਰ ਹੈਗੇ ਉੱਚੀ ਗੁੱਡੀ ਵਾਲੇ।
ਹੂੰ।
ਤੇ ਡਿਮਾਂਡ ਬਾਈ ਕਾਲੇ ਦੀ?
ਡਿਮਾਂਡ ਇਹਦੀ ਛੇ ਪੱਚੀ ਜੀ।
ਛੇ ਲੱਖ ਦਾ ਲੈ ਜਾਓ ਬਾਈ ਚੁੱਪ ਕਰਕੇ।
ਹਾਂ, ਪੂਰੇ ਛੇ ਦਾ ਦੇ, ਹੋਰ ਵੀ ਕਰ ਦਾਂਗੇ ਮਾਨ ਤਾਨ ਮੌਕੇ ਤੇ।
ਠੀਕ ਹੈ, ਠੀਕ ਹੈ, ਲੈ ਬਾਈ ਜੀ ਹੋਰ ਵੀ ਮਾਨਤਾਨ ਹੋ ਜਾਊਗਾ।
ਹਾਂ।
ਤੇ ਅੱਗੇ ਹੈਗਾ ਬਾਈ Swaraj ਅੱਠ ਸੌ ਪਚਵੰਜਾ, ਇਹ ਵੀ ਪੰਜ ਸਟਾਰ ਆ, ਵੀਹ ਮਾਡਲ ਆ।
ਵੀਹ ਮਾਡਲ, ਇਹ ਵੀ ਉੱਨੀ ਪਲੱਸ ਵੀਹ ਹੈ ਜੀ।
ਠੀਕ ਹੈ, ਲੈ ਵੀ ਇਹ ਵੀ ਉੱਨੀ ਪਲੱਸ ਵੀਹ ਹੈਗਾ ਸੋਲ।
ਇਹ ਸੋਲਾਂ ਨੇ ਟਾਇਰਾਂ ਦੇ,
ਠੀਕ ਆ ਬਾਈ ਜੀ। ਤੇ ਕਿੰਨੇ ਪੈਸੇ ਪਏ ਟਾਇਰ ਬਾਈ?
ਸੱਠ ਕੁ ਪੈਸੇ ਹੋਣਗੇ, ਸੱਠ ਪੈਂਹਠ ਕੁ ਪੈਸੇ।
ਠੀਕ ਹੈ, ਲੈ ਵੀ ਸੱਠ ਪੈਂਹਠ ਪੈਸੇ ਟਾਇਰ ਨੇਗੇ। ਓਰੀਜਨਲ ਹੀ ਆ ਕਾਲੇ ਬਾਈ?
ਆਹ ਰੀਜਨਲ ਹੈ ਜੀ, ਐਚ ਆਰ ਨੰਬਰ ਆ, ਐਨ ਓ ਸੀ ਦੇ ਦਾਂਗੇ।
ਆਹ ਚੀਜ਼ਾਂ ਦੱਸਦੀਆਂ ਨੇ। ਠੀਕ ਆ ਬਾਈ, ਠੀਕ ਹੈ, ਲੈ ਵੀ ਐਨ ਓ ਸੀ ਮਿਲ ਜੂਗੀ। ਤੇ ਇਹਦੀ ਡਿਮਾਂਡ ਬਾਈ ਕਾਲੇ?
ਇਹਦੀ ਡਿਮਾਂਡ ਜੀ ਛੇ ਲੱਖ ਤੀਹ ਹਜ਼ਾਰ,
ਠੀਕ ਹੈ, ਲੈ ਵੀ ਇਹਦੀ ਛੇ ਲੱਖ।
ਪੂਰੇ ਛੇ ਦਾ ਹੀ ਇਹਦੇ ਦੇ,
ਠੀਕ ਹੈ, ਲੈ ਵੀ ਇਹ ਵੀ ਛੇ ਲੱਖ ਰੁਪਏ ਦਾ ਦੇਣਗੇ ਬਾਈ ਕਹਿੰਦਾ, ਛੇ ਲੱਖ ਰੁਪਏ ਦਾ, ਇਹ ਵੀ ਛੇ ਲੱਖ ਰੁਪਏ ਦਾ, ਤੇ ਇਹ ਇਹ ਵੀ ਛੇ ਦਾ।
ਛੇ ਦਾ।
ਇਹ ਵੀ ਤਿੰਨੇ ਛੇ ਛੇ ਲੱਖ ਰੁਪਏ ਦੇ ਨੇ, ਅਠਾਰਾਂ ਲੱਖ ਰੁਪਏ ਦੇ ਤਿੰਨੇ ਲੈ ਜਾਓ ਜੀ ਨਾ ਬਾਈ।
ਹੂੰ।
ਮਾਨਤਾਨ ਜੇ ਇਕੱਠੇ ਲੈ ਕੇ ਜਾਣਗੇ ਹੋਰ ਵੀ ਹੋ ਜਾਊਗਾ ਨਾ ਬਾਈ।
ਹੋਰ ਵੀ ਹੋ ਜੂ, ਕੋਈ ਗੱਲ।
ਠੀਕ ਆ ਬਾਈ ਕਾਲੇ, ਇੱਥੋਂ ਬਿਨਾਂ ਲੋਕੇਸ਼ਨ ਬਾਈ ਕਾਲੇ?
ਪਿੰਡ ਆਪਣਾ ਜੀ ਕੋਟਲੀ ਕਲਾਂ, ਨੇੜੇ ਮੌੜ ਮੰਡੀ, ਅਠੱਤਰ ਅੱਠ ਸੌ ਤਿਰਾਸੀ ਛਿਆਹਠ ਜ਼ੀਰੋ ਜ਼ੀਰੋ ਸੱਤ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਇਹ ਨੰਬਰ ਤੇ ਸੰਪਰਕ ਕਰ ਲੈਣਾ ਬਾਈ।
ਹਾਂ ਹਾਂਜੀ,
ਠੀਕ ਆ ਬਾਈ ਜੀ, ਕਾਪੀ ਕਾਗਜ਼ਾਂ ਦੀ ਗਾਰੰਟੀ ਤੇ ਘਰੇ ਤਾਂ ਨਹੀਂ ਹੁਣ ਕੋਈ TRACTOR ਹੈਗੇ?
ਫੁੱਲ ਗਰੰਟੀ ਹੈ ਜੀ। ਹਾਂ, ਨਹੀਂ ਘਰੇ ਤਾਂ ਇੱਥੇ ਮੰਡੀ ਤੇ ਹੀ ਲਏ ਅੱਜ ਸਾਰੇ, ਬਹੁਤ ਵਿਕ ਜਾਂਦੇ ਨਾਲ ਜਾਂ ਹੋਰ ਆ ਜਾਂਦੇ ਜੀ।
ਠੀਕ ਆ, ਸਾਰੇ ਉਰੇ ਨੇ ਗਏ। ਠੀਕ ਆ ਬਾਈ, ਠੀਕ ਆ ਬਾਈ ਕਾਲੇ, ਬਹੁਤ ਬਹੁਤ ਧੰਨਵਾਦ, ਗੱਲ ਕਰਕੇ ਵਧੀਆ ਲੱਗਿਆ।
ਹੂੰ। ਧੰਨਵਾਦ।
ਚਲੋ ਬਾਈ ਜੀ, ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।